ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਸੱਚੇ ਪਾਤਸ਼ਾਹ ਆਪਣੇ ਨੀਲੇ ਘੋੜੇ ਉੱਪਰ ਸਵਾਰ ਹੋ ਕੇ ਸਿੰਘਾਂ ਦੇ ਨਾਲ ਭੁੱਚੋ ਮੰਡੀ ਵੱਲ ਨੂੰ ਚੱਲਦੇ ਹਨ। ਜਿੱਥੇ ਵੀ ਰਸਤੇ ਦੇ ਵਿੱਚ ਪਾਣੀ ਆਉਂਦਾ ਹੈ ਤਾਂ ਘੋੜਾ ਪਾਣੀ ਪੀਣ ਦੀ ਤਾਂਘ ਕਰਦਾ ਹੈ, ਉਧਰ ਵੱਲ ਨੂੰ ਖਿੱਚਦਾ ਹੈ। ਇਹ ਗੱਲ ਮਹਾਰਾਜ ਵੀ ਭਾਂਪ ਲੈਂਦੇ ਹਨ ਤੇ ਸਿੰਘਾਂ ਨੂੰ ਕਹਿੰਦੇ ਹਨ ਕਿ ਭਾਈ ਸਿੰਘੋ, ਅੱਗੇ ਜਿੱਥੇ ਪਾਣੀ ਆਇਆ ਉੱਥੇ ਰੋਕ ਲਿਓ, ਘੋੜੇ ਨੇ ਪਾਣੀ ਪੀਣਾ ਹੈ। ਭੁੱਚੋ ਮੰਡੀ ਦੇ ਲਾਗੇ ਹੀ ਬਾਹਰ-ਬਾਹਰ ਉਸ ਸਮੇਂ ਇੱਕ ਛੱਪੜ ਹੋਇਆ ਕਰਦਾ ਸੀ ਤੇ ਉੱਥੇ ਜਾ ਕੇ ਮਹਾਰਾਜ ਨੇ ਘੋੜੇ ਰੋਕ ਲਏ ਤੇ ਸਿੰਘ ਵੀ ਉੱਥੇ ਨਾਲ ਰੁਕ ਗਏ। ਤੇ ਮਹਾਰਾਜ ਕਲਗੀਧਰ ਕਹਿੰਦੇ ਹਨ ਕਿ ਭਾਈ ਜਲ ਆ ਗਿਆ ਹੈ, ਸਾਡੇ ਲੀਲੇ ਘੋੜੇ ਨੂੰ ਜਲ ਛਕਾਓ। ਸਿੰਘਾਂ ਨੇ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਸੱਤ ਵਚਨ। ਫਿਰ ਸਿੰਘ ਘੋੜੇ ਨੂੰ ਆਪਣੇ ਨਾਲ ਲੈ ਜਾਂਦੇ ਹਨ ਜਲ ਛਕਾਉਣ ਦੇ ਲਈ। ਜਦੋਂ ਨੀਲੇ ਘੋੜੇ ਨੂੰ ਉਸ ਛੱਪੜ ਦੇ ਕੋਲ ਲਿਜਾਇਆ ਜਾਂਦਾ ਹੈ ਤਾਂ ਘੋੜਾ ਪਾਣੀ ਦੇ ਅੰਦਰ ਮੂੰਹ ਕਰਦਾ ਹੈ ਤੇ ਉਸ ਨੂੰ ਸੁੰਘ ਕੇ ਉਸ ਵਿੱਚੋਂ ਮੂੰਹ ਆਪਣਾ ਬਾਹਰ ਕੱਢ ਲੈਂਦਾ ਹੈ ਤੇ ਪਾਣੀ ਨਹੀਂ ਪੀਂਦਾ। ਫਿਰ ਉੱਥੋਂ ਇਹ ਸਿੰਘ ਆ ਕੇ ਮਹਾਰਾਜ ਨੂੰ ਇਹ ਗੱਲ ਦੱਸਦੇ ਹਨ ਕਿ ਮਹਾਰਾਜ, ਤੁਸੀਂ ਤਾਂ ਕਹਿੰਦੇ ਸੀ ਕਿ ਘੋੜਾ ਪਾਣੀ ਪੀਣ ਦੀ ਤਾਂਘ ਕਰ ਰਿਹਾ ਹੈ, ਪਰ ਜਦੋਂ ਅਸੀਂ ਇਸ ਨੂੰ ਉਸ ਪਾਣੀ ਵਾਲੇ ਸਰੋਤ ਦੇ ਕੋਲ ਲੈ ਕੇ ਗਏ ਤਾਂ ਇਸ ਨੇ ਜਲ ਤਾਂ ਛਕਿਆ ਹੀ ਨਹੀਂ। ਤਾਂ ਮਹਾਰਾਜ ਕਹਿੰਦੇ, ਸਿੰਘੋ, ਤੁਸੀਂ ਸਾਡੇ ਲੀਲੇ ਘੋੜੇ ਨੂੰ ਦੇਖੋ, ਇਸ ਨੂੰ ਚੈੱਕ ਕਰੋ, ਕਿਤੇ ਇਹ ਬਿਮਾਰ ਤਾਂ ਨਹੀਂ। ਤਾਂ ਸਿੰਘ ਅੱਗੋਂ ਕਹਿੰਦੇ ਹਨ ਕਿ ਮਹਾਰਾਜ, ਲੀਲਾ ਤਾਂ ਇੱਕਦਮ ਠੀਕ ਹੈ, ਇਸ ਨੂੰ ਕੋਈ ਬਿਮਾਰੀ ਨਹੀਂ। ਫਿਰ ਮਹਾਰਾਜ ਕਹਿੰਦੇ ਹਨ ਕਿ ਸਿੰਘੋ, ਦੇਖੋ ਕਿਤੇ ਉਹ ਜਲ ਖਰਾਬ ਤਾਂ ਨਹੀਂ, ਕਿਤੇ ਉਹ ਗੰਦਾ ਤਾਂ ਨਹੀਂ, ਉਹ ਪੀਣ ਯੋਗ ਤਾਂ ਹੈ। ਫਿਰ ਸਿੰਘ ਕਹਿੰਦੇ ਹਨ ਕਿ ਹਾਂ ਮਹਾਰਾਜ, ਅਸੀਂ ਉਸ ਨੂੰ ਵੀ ਦੇਖ ਲਿਆ ਹੈ, ਉਹ ਪਾਣੀ ਸਾਫ਼ ਹੈ ਤੇ ਪੀਣ ਯੋਗ ਹੈ। ਤੇ ਫਿਰ ਮਹਾਰਾਜ ਕਹਿੰਦੇ ਕਿ ਸਿੰਘੋ, ਹੁਣ ਇੱਕ ਵਾਰੀ ਫਿਰ ਤੋਂ ਨੀਲੇ ਨੂੰ ਉੱਥੇ ਲੈ ਕੇ ਜਾਓ ਤੇ ਪਾਣੀ ਪਿਆਓ। ਸਿੰਘਾਂ ਨੇ ਫਿਰ ਤੋਂ ਨੀਲੇ ਘੋੜੇ ਦੀਆਂ ਬਾਂਗਾਂ ਫੜੀਆਂ ਤੇ ਉਧਰ ਨੂੰ ਲੈ ਕੇ ਚੱਲ ਪਏ। ਤੇ ਸਿੰਘ ਕਹਿੰਦੇ ਕਿ ਲੀਲਿਆ, ਤੂੰ ਜਲ ਛਕ, ਅੱਗੇ ਰਸਤੇ ਵਿੱਚ ਜਿੱਥੇ ਪਾਣੀ ਆਉਂਦਾ ਸੀ ਉੱਥੇ ਤਾਂ ਤੂੰ ਖਿੱਚ ਕਰਦਾ ਸੀ, ਹੁਣ ਪਾਣੀ ਤੇਰੇ ਸਾਹਮਣੇ ਆ, ਤੂੰ ਇੱਥੇ ਜਲ ਕਾਹਤੋਂ ਨਹੀਂ ਛਕਣਾ? ਤੇ ਨੀਲੇ ਘੋੜੇ ਨੇ ਇੱਕ ਵਾਰ ਫਿਰ ਤੋਂ ਪਾਣੀ ਦੇ ਅੰਦਰ ਮੂੰਹ ਪਾਇਆ, ਪਰ ਪਾਣੀ ਨੂੰ ਪੀਤਾ ਨਹੀਂ, ਉਸ ਨੂੰ ਸੁੰਘ ਕੇ ਉੱਥੇ ਹੀ ਛੱਡ ਦਿੱਤਾ ਦੁਬਾਰਾ। ਸਿੰਘ ਫਿਰ ਤੋਂ ਮਹਾਰਾਜ ਦੇ ਕੋਲ ਆਉਂਦੇ ਹਨ ਤੇ ਕਹਿੰਦੇ ਹਨ ਕਿ ਮਹਾਰਾਜ, ਨੀਲਾ ਪਾਣੀ ਨਹੀਂ ਛਕਦਾ ਅਤੇ ਨਾ ਹੀ ਉਹ ਪਾਣੀ ਖਰਾਬ ਹੈ ਤੇ ਨਾ ਹੀ ਨੀਲਾ ਬਿਮਾਰ ਹੈ। ਫਿਰ ਮਹਾਰਾਜ ਕਹਿੰਦੇ ਹਨ ਕਿ ਅੱਗੇ ਤਾਂ ਨੀਲੇ ਨੇ ਇੱਦਾਂ ਨਹੀਂ ਕੀਤਾ, ਜਦੋਂ ਵੀ ਪਾਣੀ ਆਉਂਦਾ ਸੀ ਇਹ ਪੀ ਲੈਂਦਾ ਸੀ, ਫਿਰ ਅੱਜ ਇਹ ਇੱਦਾਂ ਕਿਉਂ ਕਰਦਾ, ਇਹ ਪਾਣੀ ਕਿਉਂ ਨਹੀਂ ਪੀਂਦਾ? ਫਿਰ ਮਹਾਰਾਜ ਕਲਗੀਆਂ ਵਾਲੇ ਕਹਿੰਦੇ ਹਨ ਕਿ ਸਿੰਘੋ, ਜਾ ਕੇ ਪਤਾ ਕਰੋ, ਇਹ ਜੋ ਪਾਣੀ ਦਾ ਸਰੋਤ ਹੈ, ਛੱਪੜ ਹੈ, ਇਹ ਹੈ ਕਿਸ ਦਾ? ਫਿਰ ਸਾਰੇ ਸਿੰਘ ਇਕੱਠੇ ਹੁੰਦੇ ਹਨ ਤੇ ਪਿੰਡ ਵੱਲ ਨੂੰ ਤੁਰਦੇ ਹਨ। ਫਿਰ ਸਿੰਘ ਪਿੰਡ ਵਿੱਚ ਜਾ ਕੇ ਕਹਿੰਦੇ ਹਨ ਕਿ ਭਾਈ, ਇੱਥੇ ਕਲਗੀਧਰ ਮਹਾਰਾਜ ਆਏ ਹੋਏ ਹਨ ਤੇ ਉਹਨਾਂ ਦੇ ਲੀਲੇ ਘੋੜੇ ਨੇ ਪਾਣੀ ਛਕਣਾ ਹੈ ਤੇ ਜੋ ਬਾਹਰ-ਬਾਹਰ ਛੱਪੜ ਬਣਿਆ ਹੈ ਉਹ ਕਿਸ ਦੇ ਨਾਮ ਹੈ? ਫਿਰ ਕਿਸੇ ਨੇ ਉੱਥੇ ਸਿੰਘਾਂ ਨੂੰ ਦੱਸਿਆ ਕਿ ਜੋ ਉਹ ਪਾਣੀ ਦਾ ਸਰੋਤ ਹੈ, ਉਹ ਛੱਪੜ ਹੈ, ਉਹ ਦਿਆਲ ਦਾਸ ਦਾ ਹੈ।
ਹੁਣ ਇਹ ਦਿਆਲ ਦਾਸ ਜੀ ਕੌਣ ਸਨ? ਦਿਆਲ ਦਾਸ ਜੀ ਧੰਨ ਗੁਰੂ ਨਾਨਕ ਦੇਵ ਜੀ ਦੇ ਸਿੱਖ ਸਨ ਤੇ ਉਹ ਗੁਰੂ ਨਾਨਕ ਸਾਹਿਬ ਜੀ ਨੂੰ ਮੰਨਦੇ ਹਨ। ਸਿੰਘ ਵਾਪਸ ਮੁੜ ਕੇ ਮਹਾਰਾਜ ਦੇ ਕੋਲ ਆਉਂਦੇ ਹਨ ਤੇ ਆ ਕੇ ਕਹਿੰਦੇ ਹਨ ਕਿ ਮਹਾਰਾਜ, ਇਹ ਜੋ ਪਾਣੀ ਦਾ ਸਰੋਤ ਹੈ, ਇਹ ਛੱਪੜ ਹੈ, ਉਹ ਦਿਆਲ ਦਾਸ ਦਾ ਹੈ। ਦਿਆਲ ਦਾਸ ਜੀ ਧੰਨ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਸਿੱਖ ਹਨ। ਫਿਰ ਧੰਨ ਗੁਰੂ ਕਲਗੀਆਂ ਵਾਲੇ ਮਹਾਰਾਜ ਕਹਿੰਦੇ ਹਨ ਕਿ ਸਿੰਘੋ, ਪਿੰਡ ਵਿੱਚ ਜਾ ਕੇ ਇਹ ਪਤਾ ਕਰੋ, ਜੋ ਇਹ ਦਿਆਲ ਦਾਸ ਹੈ ਉਸਨੇ ਅੰਮ੍ਰਿਤ ਛਕਿਆ ਹੋਇਆ ਹੈ, ਖੰਡੇ ਬਾਟੇ ਦੀ ਪੌਲ ਲਈ ਹੋਈ ਹੈ। ਫਿਰ ਤੋਂ ਸਿੰਘ ਪਿੰਡ ਦੇ ਵਿੱਚ ਜਾਂਦੇ ਹਨ ਇਹ ਪਤਾ ਕਰਨ ਦੇ ਲਈ ਕਿ ਦਿਆਲ ਦਾਸ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਹੈ। ਹੁਣ ਜਦੋਂ ਸਿੰਘ ਦੁਬਾਰੇ ਜਾ ਕੇ ਲੋਕਾਂ ਤੋਂ ਪੁੱਛਦੇ ਹਨ ਕਿ ਦਿਆਲ ਦਾਸ ਨੇ ਅੰਮ੍ਰਿਤ ਛਕਿਆ ਹੋਇਆ ਹੈ, ਤਾਂ ਉੱਥੋਂ ਦੇ ਲੋਕ ਦੱਸਦੇ ਹਨ ਕਿ ਨਹੀਂ, ਦਿਆਲ ਦਾਸ ਜੀ ਨੇ ਅੰਮ੍ਰਿਤ ਨਹੀਂ ਛਕਿਆ। ਮਹਾਰਾਜ ਕਲਗੀਆਂ ਵਾਲੇ ਕਹਿੰਦੇ ਹਨ ਕਿ ਭਾਈ ਸਿੰਘੋ, ਦੇਖ ਲਵੋ, ਇਹ ਨੀਲੇ ਨੂੰ ਵੀ ਪਤਾ ਹੈ ਕਿ ਜਿਸ ਦਾ ਇਹ ਛੱਪੜ ਹੈ, ਇਹ ਪਾਣੀ ਦਾ ਸਰੋਤ ਹੈ, ਉਸ ਨੇ ਅੰਮ੍ਰਿਤ ਨਹੀਂ ਛਕਿਆ। ਮਹਾਰਾਜ ਕਹਿੰਦੇ ਹਨ ਕਿ ਸਾਡੇ ਲੀਲੇ ਘੋੜੇ ਨੂੰ ਪਤਾ ਕਿ ਅਸੀਂ ਉਸ ਦੇ ਉੱਪਰ ਸਵਾਰੀ ਕਰਦੇ ਹਾਂ ਤੇ ਜੇ ਉਸ ਨੇ ਇਸ ਨਿਗਰੇ ਬੰਦੇ ਦੇ ਛੱਪੜ ਦਾ ਪਾਣੀ ਛਕ ਲਿਆ ਤਾਂ ਉਸ ਦੀ ਕੀਤੀ ਹੋਈ ਸੇਵਾ ਸਾਰੀ ਵਿਅਰਥ ਹੋ ਜਾਵੇਗੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।